ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਜੀ ਫਤਿਹ।
ਬਾਬਾ ਜੀ, ਆਪਾਂ ਨਾ ਰੁਮਾਲਾ ਚੜਾਉਣਾ ਸੀਗਾ।
ਹਾਂਜੀ।
ਤੁਸੀਂ ਇੱਥੋਂ ਗੁਰੂ ਘਰ ਚੋਂ ਦੇ ਦਿਓਗੇ ਜਾਂ ਦੁਕਾਨ ਤੋਂ ਲੈ ਕੇ ਆਈਏ ਰੁਮਾਲਾ?
ਪਿਆਰਿਓ, ਰੁਮਾਲੇ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਹੈ। ਦੇਖੋ, ਰੁਮਾਲਾ ਆਪਾਂ ਜੋ ਚੜਾਉਂਦੇ ਹਾਂ, ਉਹ ਆਪਣੀ ਸ਼ਰਧਾ ਹੁੰਦੀ ਹੈ, ਠੀਕ ਹੈ? ਆਪਾਂ ਆਪਣੀ ਸ਼ਰਧਾ ਨਾਲ ਰੁਮਾਲਾ ਚੜਾਉਂਦੇ ਹਾਂ। ਪਰ ਆਪਾਂ ਇੱਕ ਗੱਲ ਦਾ ਧਿਆਨ ਰੱਖੀਏ, ਜਿਹੜਾ ਰੁਮਾਲਾ ਆਪਾਂ ਦੁਕਾਨ ਤੋਂ ਲੈ ਕੇ ਆਉਂਦੇ ਹਾਂ, ਆਪਾਂ ਨੂੰ 100, 200 ਦਾ, 400 ਦਾ ਰੁਮਾਲਾ ਉਹ ਮਿਲ ਜਾਂਦਾ ਹੈ, ਠੀਕ ਹੈ? ਪਹਿਲੀ ਗੱਲ ਤਾਂ ਇਹ ਸਟਾਰਟ ਹੁੰਦੀ ਵੀ ਜੇ ਆਪਾਂ ਰੁਮਾਲਾ ਦੁਕਾਨ ਵਾਲੇ ਨੂੰ ਜਾ ਕੇ ਕਹਿ ਦਈਏ ਨਾ, ਸਾਨੂੰ ਡਬਲ ਰੁਮਾਲਾ ਦੇ ਦੇ। ਕਈ ਵਾਰੀ ਕੀ ਹੁੰਦਾ, ਦੇਖੋ, ਤੁਸੀਂ ਤਾਂ ਲੈ ਕੇ ਆ ਗਏ, ਲਿਆ ਕੇ ਗੁਰੂ ਘਰ ਚ ਗ੍ਰੰਥੀ ਨੂੰ ਦੇ ਦਿੱਤੇ ਵੀ ਬਾਬਾ ਜੀ, ਆਹ ਲਓ ਰੁਮਾਲਾ ਲਿਆਂਦਾ ਸੀ। ਜਦੋਂ ਅਸੀਂ ਉਹਨੂੰ ਖੋਲ੍ਹ ਕੇ ਵੇਖਦੇ ਹਾਂ, ਉਹ ਡਬਲ ਨਿਕਲਦਾ ਨਹੀਂ, ਉਹਦੇ ਚੋਂ ਸਿੰਗਲ ਹੀ ਨਿਕਲਦਾ ਜ਼ਿਆਦਾ। ਤੇ ਕਈ ਵਾਰੀ ਕੀ ਹੁੰਦੀਆਂ, ਉਹਦੇ ਵਿੱਚ ਪਲਕਾਂ, ਇੱਕ ਪਲਕ ਹੁੰਦੀ, ਇੱਕ ਪਲਕ ਹੀ ਨਹੀਂ ਹੁੰਦੀ, ਠੀਕ ਹੈ? ਫਿਰ ਉਹਨਾਂ ਦੇ ਵਿੱਚ ਗੱਤਾ ਅਖਬਾਰ ਵੀ ਪਾਇਆ ਹੋਇਆ ਹੁੰਦਾ ਹੈ, ਜਿਹੜਾ ਆਪਾਂ ਨੂੰ ਵੀ ਪਤਾ ਹੈ, ਪਹਿਲਾਂ ਅਖਬਾਰ ਛਪਦੇ ਹੈ, ਫਿਰ ਘਰਾਂ ਚ ਆਉਂਦੇ ਹੈ, ਠੀਕ ਹੈ? ਉਹ ਆਪਾਂ ਪਤਾ ਨਹੀਂ ਕਿੱਥੇ ਕਿੱਥੇ ਸਿੱਟਦੇ ਆ। ਉਸ ਤੋਂ ਬਾਅਦ ਉਹੀ ਅਖਬਾਰ ਚੱਕ ਕੇ ਉਹ ਰੁਮਾਲਾ ਸਾਹਿਬ ਦੇ ਵਿੱਚ ਪਾ ਦਿੰਦੇ ਦੁਕਾਨ ਵਾਲੇ, ਠੀਕ ਹੈ? ਤੇ ਫਿਰ ਆਪਾਂ ਰੁਮਾਲਾ ਮਹਾਰਾਜ ਵਾਸਤੇ ਲੈ ਕੇ ਆਉਂਦੇ ਆ। ਦੇਖੋ ਵੀ ਉਹ ਨਵਾਂ ਤਾਂ ਨਹੀਂ ਰਹਿ ਗਿਆ, ਕਿਉਂਕਿ ਉਹਦੇ ਵਿੱਚ ਅਖਬਾਰ ਉਹ ਪੁਰਾਣਾ ਹੋ ਕੇ ਤਾਂ ਕਿੱਥੇ ਕਿੱਥੇ ਹੋ ਕੇ ਆਇਆ ਹੈਗਾ, ਫਿਰ ਆਪਾਂ ਨੂੰ ਉਹਦੇ ਰੁਮਾਲੇ ਵਿੱਚ ਪਾਤਾ ਤੇ ਫਿਰ ਉਹ ਨਵਾਂ ਤਾਂ ਨਹੀਂ ਰਹਿ ਗਿਆ। ਇਸ ਕਰਕੇ ਪਿਆਰਿਓ, ਮੇਰੀ ਤਾਂ ਇਹ ਸਲਾਹ ਹੈ ਵੀ ਜੇ ਤੁਸੀਂ ਰੁਮਾਲਾ ਲੈ ਕੇ ਆਉਣਾ ਹੈ, ਠੀਕ ਹੈ, ਰੁਮਾਲਾ ਆਪਾਂ ਕੱਪੜਾ ਲਈਏ, ਠੀਕ ਹੈ, ਆਪਾਂ ਕੱਪੜਾ ਲਈਏ, ਜਿਵੇਂ ਆਪਾਂ ਪਜਾਮੇ ਕੁੜਤੇ ਦਾ ਕੱਪੜਾ ਲੈ ਕੇ ਆਉਂਦੇ ਆ, ਉਵੇਂ ਵਧੀਆ ਆਪਾਂ ਇੱਕ ਥਾਨ ਦੇ ਵਿੱਚੋਂ ਕੋਈ ਕੱਪੜਾ ਲਈਏ, ਉਹ ਕੱਪੜੇ ਦਾ ਰੁਮਾਲਾ ਬਣਾਈਏ, ਠੀਕ ਹੈ? ਉਹਦੇ ਨਾਲ ਕੀ ਹੈ, ਜਦੋਂ ਰੁਮਾਲੇ ਵੈਸੇ ਜ਼ਿਆਦੇ ਹੋ ਜਾਂਦੇ ਆਪਣੇ ਕੋਲੇ ਦੂਸਰੇ, ਤਾਂ ਉਹੀ ਰੁਮਾਲੇ ਜਾਂ ਤਾਂ ਫਿਰ ਵਾਪਸ ਲੈ ਜਾਂਦੇ ਦੁਕਾਨਾਂ ਵਾਲੇ, ਜਾਂ ਫਿਰ ਉਹਨਾਂ ਨੂੰ ਸ਼ਿਸ਼ਕਾਰ ਕਰਾਉਣਾ ਪੈਂਦਾ ਹੈ। ਜਿਹੜਾ ਇਹ ਕੱਪੜੇ ਦਾ ਰੁਮਾਲਾ ਹੈ, ਇਹ ਜਦੋਂ ਆਪਣੇ ਕੋਲੇ ਕੱਲ੍ਹ ਨੂੰ ਜ਼ਿਆਦਾ ਹੋ ਜਾਂਦੇ ਆ ਕੱਪੜੇ, ਠੀਕ ਹੈ, ਇਹਨੂੰ ਗੁਰੂ ਘਰ ਦੀ ਸੇਵਾ ਦੇ ਵਿੱਚ ਆਪਾਂ ਕਿਤੇ ਵੀ ਕੰਮ ਲੈ ਸਕਦੇ ਹਾਂ। ਗੁਰੂ ਘਰ ਦੇ ਵਿੱਚ ਸੇਵਾ 'ਚ ਜਿੱਥੇ ਵੀ ਆਪਾਂ ਨੂੰ ਜ਼ਰੂਰਤ ਹੈ ਕੱਪੜੇ ਦੀ, ਉੱਥੇ ਆਪਾਂ ਉਹਨੂੰ ਪੁਰਾਣੇ ਕੱਪੜੇ ਨੂੰ ਕੰਮ 'ਚ ਲੈ ਸਕਦੇ ਹਾਂ, ਕੱਪੜਾ ਕੰਮ 'ਚ ਆ ਜਾਂਦਾ ਹੈ। ਜੋ ਰੁਮਾਲੇ ਹੁੰਦੇ ਆ, ਉਹ ਹੋਰ ਕੋਈ ਕੰਮ ਦੇ ਵਿੱਚ ਨਹੀਂ ਆ ਸਕਦੇ। ਇਸ ਕਰਕੇ ਤੁਸੀਂ ਅੱਗੇ ਵਾਸਤੇ ਧਿਆਨ ਰੱਖੋ ਵੀ ਜਿਹੜਾ ਆਪਾਂ ਰੁਮਾਲਾ ਦੁਕਾਨ ਤੋਂ ਬਣਿਆ ਬਣਾਇਆ 100-200 ਦਾ ਲੈ ਕੇ ਆਉਂਦੇ ਹਾਂ, ਉਹ ਤੋਂ ਗੁਰੇਜ਼ ਕਰਕੇ ਜੇ ਆਪਾਂ ਕੱਪੜੇ ਦਾ ਰੁਮਾਲਾ ਲਈਏ, ਜਾਂ ਫਿਰ ਜੋ ਆਪਾਂ ਕੱਪੜੇ ਰੁਮਾਲੇ ਤੇ ਆਪਣੇ ਪੈਸੇ ਲੱਗਣੇ ਆ ਕੋਈ 200-400, ਉਹੀ ਆ ਕਰਕੇ ਗੁਰੂ ਘਰ ਦੇ ਵਿੱਚ ਪਹਿਲਾਂ ਪੁੱਛੋ ਤੁਸੀਂ ਵੀ ਕੀ ਚੀਜ਼ ਦੀ ਲੋੜ ਹੈ। ਜਿਹੜੀ ਚੀਜ਼ ਗੁਰੂ ਘਰ ਦੇ ਵਿੱਚ ਲੋੜਵੰਦ ਹੈ ਵੀ ਆਪਾਂ ਨੂੰ ਇਹ ਚੀਜ਼ ਗੁਰੂ ਘਰ 'ਚ ਚਾਹੀਦੀ ਹੈ, ਉਹੀ ਪੈਸਾ ਆਪਾਂ ਉਸ ਚੀਜ਼ ਤੇ ਲਾਈਏ ਤਾਂ ਜੋ ਉਹ ਚੀਜ਼ ਕੋਈ ਕੰਮ ਆ ਸਕੇ। ਰੁਮਾਲੇ ਗੁਰੂ ਘਰਾਂ ਦੇ ਵਿੱਚ ਜ਼ਿਆਦਾਤਰ ਬਹੁਤ ਜ਼ਿਆਦੇ ਹੋ ਜਾਂਦੇ ਆ, ਠੀਕ ਹੈ? ਇਸ ਕਰਕੇ ਗੁਰੂ ਘਰਾਂ ਦੇ ਵਿੱਚ ਜੋ ਗੁਰੂ ਘਰ ਦੇ ਪ੍ਰਬੰਧਕਾਂ ਦੇ ਵੱਲੋਂ ਹੀ ਵਧੀਆ ਸੈੱਟ ਬਣਾਏ ਜਾਣ ਪੰਜ ਸੱਤ, ਜੋ ਆਪਾਂ ਮਹਾਰਾਜ ਤੇ ਲਾ ਸਕੀਏ। ਉਸ ਤੋਂ ਬਿਨਾਂ ਜ਼ਿਆਦਾ ਰੁਮਾਲੇ ਨਾ ਇਕੱਠੇ ਕਰੀਏ, ਉਹੀ ਰੁਮਾਲਿਆਂ ਵਾਲੇ ਪੈਸੇ ਬਚਾ ਕੇ ਆਪਾਂ ਕੋਈ ਚੀਜ਼ ਲੈ ਕੇ ਆਈਏ ਜਿਹੜੀ ਆਪਣੇ ਕੰਮ ਆ ਸਕੇ। ਠੀਕ ਹੈ, ਅੱਗੇ ਵਾਸਤੇ ਬਸ ਮੇਰੀ ਤਾਂ ਇਹੀ ਸਲਾਹ ਹੈ ਤੁਹਾਨੂੰ ਵੀ ਰੁਮਾਲਾ ਜੋ ਵੀ ਆਪਾਂ ਲੈ ਕੇ ਆਉਣਾ ਹੈ, ਜਾਂ ਤਾਂ ਕੱਪੜੇ ਦਾ ਲਿਆਈਏ ਜਾਂ ਆਪਾਂ ਯਾ ਕਰਕੇ ਜਿਹੜੀ ਕੋਈ ਚੀਜ਼ ਲੋੜਵੰਦ ਹੈ ਉਹ ਆਪਾਂ ਗੁਰੂ ਘਰ 'ਚ ਪਹੁੰਚਾਈਏ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।